ਸਾਧ ਸੰਗਤ ਜੀ, ਵੇਦ ਕਾਲ ਤੋਂ ਹਰਿਦੁਆਰ ਦਰਿਆ ਗੰਗਾ ਦਾ ਕਿਨਾਰਾ ਇੱਕ ਮਹਾਨ ਪੂਜਨੀਕ ਸਥਾਨ ਮਿੱਥਿਆ ਚੱਲਿਆ ਆਉਂਦਾ ਹੈ। ਉਚੇਚੇ ਤਿਉਹਾਰਾਂ ਦੇ ਦਿਹਾੜਿਆਂ ਤੋਂ ਬਿਨਾਂ ਹਰ ਰੋਜ਼ ਹੀ ਹਜ਼ਾਰਾਂ ਹਿੰਦੂ ਹਰਿਦੁਆਰ ਦੀ ਯਾਤਰਾ ਕਰਦੇ ਤੇ ਹਰ ਕੀ ਪੌੜੀ ਗੰਗਾ ਇਸ਼ਨਾਨ ਕਰਦੇ ਹਨ। ਦਿਨੋਂ ਦਿਨ ਇਸ ਤੀਰਥ ਦੀ ਮਹਾਨਤਾ ਵੱਧਦੀ ਹੀ ਗਈ ਹੈ। ਅੱਜ ਹਰਿਦੁਆਰ ਗੰਗਾ ਕਿਨਾਰੇ ਖਿਲਰਿਆ ਹੋਇਆ ਤਕੜਾ ਸ਼ਹਿਰ ਹੈ। ਗੁਰੂ ਨਾਨਕ ਜੀ ਦੇ ਸਮੇਂ ਇਹ ਛੋਟਾ ਜਿਹਾ ਸ਼ਹਿਰ ਸੀ। ਸਾਰੇ ਹਿੰਦ ਵਿੱਚੋਂ ਲੋਕ ਪੈਦਲ ਤੁਰ ਕੇ ਯਾਤਰਾ ਵਾਸਤੇ ਆਉਂਦੇ ਸਨ। ਗ੍ਰੰਥਾਂ ਵਿੱਚ ਲਿਖਿਆ ਹੈ ਕਿ ਪੰਜਾਂ ਪਾਂਡਵਾਂ ਦਾ ਬਾਪ ਰਾਜਾ ਪਾਂਡਵ ਨੇ ਵੀ ਹਰਿਦੁਆਰ ਹੀ ਚਲਾਣਾ ਕੀਤਾ ਸੀ, ਕਿਉਂਕਿ ਉਹ ਆਪਣੀ ਰਾਣੀ ਸਮੇਤ ਯਾਤਰਾ ਕਰਨ ਵਾਸਤੇ ਆਇਆ ਹੋਇਆ ਸੀ। ਸੂਰਜ ਗ੍ਰਹਿਣ ਦਾ ਮੇਲਾ ਉੱਜੜ ਗਿਆ, ਲੋਕ ਘਰਾਂ ਨੂੰ ਤੁਰ ਗਏ। ਜੋ ਸਾਧੂ ਹਰਿਦੁਆਰ ਤੋਂ ਆਏ ਸਨ, ਉਹ ਕਾਫਲਿਆਂ ਵਾਂਗ ਇਕੱਠੇ ਹੋ ਕੇ ਹਰਿਦੁਆਰ ਨੂੰ ਮੁੜ ਪਏ। ਉਹਨਾਂ ਦੇ ਨਾਲ ਉਹ ਯਾਤਰੂ ਵੀ ਰਲ ਗਏ ਜੋ ਹਰਿਦੁਆਰ ਦੀ ਯਾਤਰਾ ਕਰਨਾ ਚਾਹੁੰਦੇ ਸਨ। ਗੁਰੂ ਨਾਨਕ ਜੀ ਵੀ ਸਾਧੂਆਂ ਦੇ ਨਾਲ ਹਰਿਦੁਆਰ ਨੂੰ ਚੱਲ ਪਏ। ਉਹਨਾਂ ਦੀ ਮਨੋਭਾਵਨਾ ਤੀਰਥਾਂ ਉੱਤੇ ਹੋ ਰਹੇ ਪਖੰਡ ਨੂੰ ਦੂਰ ਕਰਨਾ ਸੀ। ਉਸ ਸਮੇਂ ਲੋੜ ਦਾ ਧਰਮ ਸੀ। ਲੋੜਾਂ ਪੂਰੀਆਂ ਕਰਨ ਵਾਸਤੇ ਹੀ ਯਾਤਰੀ ਤੀਰਥਾਂ ਉੱਤੇ ਭੌਂਦੇ ਸਨ ਤੇ ਯਾਤਰੂਆਂ ਕੋਲੋਂ ਮਾਇਆ ਤੇ ਵਸਤਰ ਵਸੂਲ ਕਰਕੇ ਬ੍ਰਾਹਮਣ ਤੇ ਪੁਜਾਰੀ ਆਪਣੀਆਂ ਜੀਵਨ ਲੋੜਾਂ ਪੂਰੀਆਂ ਕਰਦੇ ਸਨ। ਕਪਟ ਪ੍ਰਧਾਨ ਸੀ। ਸੱਚੀ ਧਾਰਮਿਕ ਸ਼ਰਧਾ ਦਾ ਲੋਕਾਂ ਨੂੰ ਗਿਆਨ ਹੀ ਨਹੀਂ ਸੀ। ਜੇ ਕਿਸੇ ਨੇ ਅਣਘੜੇ ਪੱਥਰ ਉੱਤੇ ਲਾਲ ਟਾਕੀ ਪਾ ਕੇ ਦੇਵੀ ਜਾਂ ਦੇਵਤਾ ਬਣਾ ਦਿੱਤਾ ਤਾਂ ਭੋਲੀ ਜਨਤਾ ਉਸ ਨੂੰ ਨੌ ਨਿੱਧ ਤੇ ਸਿੱਧ ਬਖਸ਼ਣ ਵਾਲਾ ਈਸ਼ਵਰ ਮੰਨਣ ਲੱਗ ਪਈ। ਪੁਜਾਰੀ ਨੂੰ ਪੂਜਾ ਨਾਲ ਗਰਜ਼ ਹੁੰਦੀ ਹੈ। ਰਾਹ ਦੇ ਵਿੱਚ ਜਿੱਥੇ ਵੀ ਪੜਾਅ ਆਉਂਦਾ, ਉੱਥੇ ਹੀ ਗੁਰੂ ਜੀ ਲੋਕਾਂ ਨੂੰ ਨਿਹਾਲ ਕਰਦੇ, ਏਕ ਓੰਕਾਰ ਦਾ ਪ੍ਰਚਾਰ ਕਰਦੇ, ਸਤਨਾਮ ਸਤ ਕਰਤਾਰ ਦੀ ਧੁਨ ਵਿੱਚ ਜੀਵਾਂ ਨੂੰ ਮਗਨ ਕਰ ਛੱਡਦੇ। ਥੋੜ੍ਹੇ ਦਿਨਾਂ ਵਿੱਚ ਪੰਧ ਮੁਕਾ ਕੇ ਮਰਦਾਨੇ ਸਮੇਤ ਗੁਰੂ ਜੀ ਹਰਿਦੁਆਰ ਪਹੁੰਚ ਗਏ। ਹਰ ਕੀ ਪੌੜੀ ਕੋਲ ਜਾ ਬੈਠੇ, ਜਿੱਥੇ ਹੁਣ ਗੁਰਦੁਆਰਾ ਹੈ। ਦੂਰ ਤੱਕ ਨਿਗਾਹ ਮਾਰੀ, ਲੋਕ ਇਸ਼ਨਾਨ ਤੇ ਪੂਜਾ ਕਰਦੇ ਵੇਖੇ। ਪੰਡਤ ਨੂੰ ਵੇਖਿਆ, ਉਹ ਯਾਤਰੂਆਂ ਦੇ ਲੀੜੇ ਲਾਹ ਰਿਹਾ ਸੀ, ਮੋਇਆਂ ਦਾ ਦਾਨ ਲਈ ਜਾਂਦਾ ਸੀ। ਗੰਗਾ ਪਾਰ ਦੀਆਂ ਪਹਾੜੀਆਂ ਤੋਂ ਉੱਪਰ ਆ ਕੇ ਸੂਰਜ ਨੇ ਦਰਸ਼ਨ ਦਿੱਤੇ। ਸੂਰਜ ਨੂੰ ਵੇਖ ਕੇ ਇਸ਼ਨਾਨ ਕਰਨ ਵਾਲੇ ਲੋਕ ਸੂਰਜ ਵੱਲ ਮੂੰਹ ਕਰਕੇ ਪਾਣੀ ਦੀਆਂ ਚੂਲੀਆਂ ਛਕਣ ਲੱਗੇ। ਗੁਰੂ ਜੀ ਉਹਨਾਂ ਦੀ ਮੂਰਖਤਾ ਉੱਤੇ ਮੁਸਕਰਾਏ। ਕਰੁਣਾ ਨਿਧ ਨੂੰ ਦਇਆ ਆਈ। ਉਹਨਾਂ ਭੁੱਲਿਆਂ ਨੂੰ ਰਾਹੇ ਪਾਉਣਾ ਸੀ। ਸੋਚਿਆ, ਕੀ ਨਿਰਾਲਾ ਕੌਤਕ ਕੀਤਾ ਜਾਵੇ ਜਿਸ ਨਾਲ ਲੋਕ ਇਕੱਠੇ ਹੋ ਜਾਣ। ਗੁਰੂ ਜੀ ਨੇ ਵਸਤਰ ਉਤਾਰੇ, ਗੰਗਾ ਦੇ ਜਲ ਵਿੱਚ ਖਲੋਤੇ। ਲੋਕ ਚੜ੍ਹੇ ਸੂਰਜ ਨੂੰ ਪੂਰਬ ਦਿਸ਼ਾ ਵੱਲ ਪਾਣੀ ਚੜ੍ਹਾ ਰਹੇ ਸਨ ਤਾਂ ਗੁਰੂ ਜੀ ਪੱਛਮ ਵੱਲ ਮੂੰਹ ਕਰਕੇ ਬੁੱਕਾਂ ਨਾਲ ਪਾਣੀ ਸੁੱਟਣ ਲੱਗ ਪਏ। ਇੱਕ ਦੋ ਨੇ ਦੇਖਿਆ, ਉਹਨਾਂ ਗੱਲ ਨਾ ਗੌਲੀ, ਅੱਗੇ ਤੁਰ ਗਏ। ਲਾਗੇ ਖਲੋਤੇ ਹੋਏ ਆਹਮੋ ਸਾਹਮਣੇ ਸਿਆਣਿਆਂ ਨੇ ਜਦੋਂ ਦੇਖਿਆ ਤਾਂ ਹੈਰਾਨੀ ਦੇ ਲਹਿਜੇ ਵਿੱਚ ਇੱਕ ਦੂਸਰੇ ਨੂੰ ਆਖਣ ਲੱਗੇ, ਇਹ ਬੰਦਾ ਜਾਂ ਤਾਂ ਸ਼ੁਦਾਈ ਹੈ ਜਾਂ ਭੁੱਲੜ। ਲੋਕ ਸੂਰਜ ਦੇਵਤਾ ਨੂੰ ਪਾਣੀ ਦਿੰਦੇ ਹਨ, ਇਹ ਪੱਛਮ ਵੱਲ ਝੱਟੀ ਜਾਂਦਾ ਹੈ। ਆਪੋ ਵਿੱਚ ਦੀ ਇਉਂ ਗੱਲਾਂ ਕਰਦੇ ਹੋਏ ਉਹ ਇਕੱਠੇ ਹੋ ਗਏ।
ਚੋਖਾ ਇਕੱਠ ਹੋ ਗਿਆ। ਗੁਰੂ ਜੀ ਪਾਣੀ ਝੱਟੀ ਗਏ। ਜਦੋਂ ਇਕੱਠ ਭਾਰੀ ਹੋ ਗਿਆ ਤਾਂ ਇੱਕ ਪੰਡਤ ਨੇ ਅੱਗੇ ਹੋ ਕੇ ਆਖਿਆ, "ਪੁਰਸ਼ਾ, ਤੂੰ ਕੌਣ ਹੈ, ਹਿੰਦੂ ਕਿ ਮੁਸਲਮਾਨ?" ਗੁਰੂ ਜੀ ਪਾਣੀ ਝੱਟਣੋਂ ਰੁਕ ਗਏ। ਪੁੱਛਣ ਵਾਲੇ ਵੱਲ ਦੇਖ ਕੇ ਆਖਣ ਲੱਗੇ, "ਪੁਰਸ਼ਾ, ਮੈਨੂੰ ਕੁਝ ਆਖਿਆ ਏ?" "ਹਾਂ, ਮੈਂ ਤੈਨੂੰ ਪੁੱਛਿਆ ਹੈ ਕਿ ਤੂੰ ਹਿੰਦੂ ਹੈ ਜਾਂ ਮੁਸਲਮਾਨ?" ਬ੍ਰਾਹਮਣ ਨੇ ਹੰਕਾਰ ਦੇ ਲਹਿਜੇ ਵਿੱਚ ਪੁੱਛਿਆ। "ਮੈਂ ਹਿੰਦੂ ਹਾਂ," ਗੁਰੂ ਜੀ ਨੇ ਧੀਰਜ ਨਾਲ ਉੱਤਰ ਦਿੱਤਾ। ਰਬਾਬ ਤੇ ਬਸਤਰਾਂ ਨੂੰ ਕੱਛੇ ਮਾਰ ਕੇ ਮਰਦਾਨਾ ਵੀ ਕੋਲ ਆ ਗਿਆ। ਗੁਰੂ ਜੀ ਦੀ ਜ਼ਬਾਨੋਂ ਹਿੰਦੂ ਸ਼ਬਦ ਸੁਣਦੇ ਸਾਰ ਪੰਡਤ ਤੇ ਹੋਰ ਲੋਕ ਲਾਲ ਪੀਲੇ ਹੋ ਕੇ ਤੜਫੇ। "ਚੰਗਾ ਹਿੰਦੂ ਹੈਂ, ਐਨੀ ਉਮਰ ਹੋ ਗਈ, ਅਜੇ ਤੱਕ ਤੈਨੂੰ ਇਹ ਵੀ ਪਤਾ ਨਹੀਂ ਕਿ ਹਿੰਦੂ ਧਰਮ ਕੀ ਹੈ। ਲੋਕ ਸੂਰਜ ਦੇਵਤਾ ਨੂੰ ਪਾਣੀ ਦਿੰਦੇ ਹਨ, ਤੂੰ ਤੁਰਕਾਂ ਵਾਂਗ ਪੱਛਮ ਨੂੰ ਪਾਣੀ ਸੁੱਟ ਕੇ ਕੁਰੀਤ ਕਰਦਾ ਹੈਂ।" ਇਹੋ ਜਿਹੇ ਕੁਬੋਲ ਕਈਆਂ ਨੇ ਬੋਲੇ, ਪਰ ਗੁਰੂ ਜੀ ਨੇ ਗੁੱਸਾ ਨਹੀਂ ਕੀਤਾ, ਸਗੋਂ ਹੱਸ ਕੇ ਉੱਤਰ ਦਿੱਤਾ, "ਮਿੱਤਰੋ, ਮੈਂ ਕਿਸੇ ਦੇਵਤੇ ਦੀ ਪੂਜਾ ਨਹੀਂ ਕਰਦਾ, ਨਾ ਮੁਕਤੀ ਵਾਸਤੇ ਪਾਣੀ ਸੁੱਟਦਾ ਹਾਂ। ਮੈਂ ਪੰਜਾਬੋਂ ਆਇਆ ਹਾਂ। ਆਉਂਦਿਆਂ ਹੋਇਆਂ ਪੰਜਾਬ ਵਿੱਚ ਖੇਤੀ ਬੀਜ ਆਇਆ ਸਾਂ। ਪਾਣੀ ਨਾ ਮਿਲਣ ਦੇ ਕਾਰਨ ਸੁੱਕਦੀ ਪ੍ਰਤੀਤ ਹੁੰਦੀ ਹੈ। ਮੈਂ ਤਾਂ ਪਾਣੀ ਉਸ ਵੱਲ ਸੁੱਟ ਰਿਹਾ ਹਾਂ ਤਾਂ ਕਿ ਖੇਤੀ ਸੁੱਕੇ ਨਾ।" ਪੰਡਤ ਤੇ ਦਰਸ਼ਕ ਇਹ ਸੁਣ ਕੇ ਖਿੜਖਿੜਾ ਕੇ ਹੱਸ ਪਏ। ਹੱਸਦਿਆਂ ਹੋਇਆਂ ਉਹਨਾਂ ਨੇ ਮਖੌਲ ਉਡਾਇਆ, "ਇਹ ਕੈਸਾ ਬੰਦਾ ਹੈ, ਕਦੀ ਝੱਟਿਆਂ ਵੀ ਪਾਣੀ ਪੰਜਾਬ ਪਹੁੰਚ ਜਾਵੇਗਾ? ਪਾਣੀ ਤਾਂ ਮੁੜ ਕੇ ਗੰਗਾ ਵਿੱਚ ਹੀ ਰਿਹਾ। ਖੇਤੀ ਪੰਜਾਬ ਵਿੱਚ 200 ਕੋਹ ਉੱਤੇ ਸੁੱਕ ਰਹੀ ਹੈ।" ਮੂਰਖਾਂ ਦਾ ਹਾਸਾ ਵੇਖ ਕੇ ਗੁਰੂ ਜੀ ਨੂੰ ਸੁਨਹਿਰੀ ਸਮਾਂ ਹੱਥ ਆ ਗਿਆ। ਉਹ ਉੱਚੀ ਤੇ ਰੋਹਬ ਦੀ ਰੂਹ ਨਾਲ ਆਖਣ ਲੱਗੇ, "ਸੁਣੋ, ਮੇਰੇ ਸੱਚੇ ਕਰਮ ਵੱਲ ਵੇਖ ਕੇ ਹੱਸਣ ਵਾਲਿਓ, ਸੁਣੋ। ਮੇਰਾ ਧਰਤੀ ਦੀ ਪੱਧਰ ਤੇ ਝੱਟਿਆ ਪਾਣੀ ਤਾਂ 200 ਕੋਹ ਪੰਜਾਬ ਤੱਕ ਨਹੀਂ ਉੱਪੜੇਗਾ, ਪਰ ਤੁਹਾਡਾ ਸੂਰਜ ਨੂੰ ਦਿੱਤਾ ਹੋਇਆ ਆਕਾਸ਼ ਅਤੇ ਪਿੱਤਰਾਂ ਵੱਲ ਛੱਡੀਆਂ ਚੂਲੀਆਂ ਦਾ ਪਾਣੀ ਕਿਵੇਂ ਪਹੁੰਚੇਗਾ, ਜਦੋਂ ਕਿ ਸੂਰਜ ਦੀ ਉਚਾਈ ਕਈ ਲੱਖ ਕੋਹ ਹੈ। ਮੇਰੇ ਪਿੱਤਰ ਤਾਂ ਵੈਸੇ ਹੀ ਪਤਾ ਨਹੀਂ ਉਹ ਕਿਹੜੀ ਜੂਨ ਤੇ ਕਿਹੜੇ ਦੇਸ਼ ਵਿੱਚ ਹਨ। ਰਤਾ ਸੋਚੋ, ਮੈਂ ਮੂਰਖ ਹਾਂ ਜਾਂ ਤੁਸੀਂ?" ਜਗਤ ਗੁਰੂ ਨਾਨਕ ਜੀ ਦੇ ਮੁਖੋਂ ਇਹ ਬਚਨ ਸੁਣ ਕੇ ਸਾਰਿਆਂ ਦਾ ਹਾਸਾ ਕਾਫੂਰ ਹੋ ਗਿਆ। ਸਿਰ ਨੀਵੇਂ ਹੋ ਗਏ। ਉਹਨਾਂ ਨੂੰ ਸੂਝ ਪੈ ਗਈ ਕਿ ਸੱਚਮੁੱਚ ਭੁੱਲੇ ਹਾਂ। ਜਿਸ ਪੁਰਸ਼ ਨੂੰ ਕਮਲਾ ਜਾਂ ਮੂਰਖ ਸਮਝ ਕੇ ਹੱਸ ਰਹੇ ਹਨ, ਉਹ ਕੋਈ ਮਹਾਨ ਹਸਤੀ ਹੈ, ਅਵਤਾਰ ਰੂਪ ਮਹਾਂਪੁਰਖ ਹੈ। ਸੂਝ ਵਾਲੇ ਬੰਦੇ ਚਰਨੀਂ ਡਿੱਗ ਪਏ। ਗੁਰੂ ਜੀ ਨੇ ਮਿਹਰ ਕੀਤੀ, ਸਤ ਕਰਤਾਰ ਦਾ ਸਿਮਰਨ ਕਰਾ ਕੇ ਉਹਨਾਂ ਦੀ ਆਤਮਾ ਨੂੰ ਸੁਰਜੀਤ ਕਰ ਦਿੱਤਾ। ਉਹ ਨਿਹਾਲ ਹੋ ਕੇ ਗੁਰੂ ਜੀ ਦੇ ਸਿੱਖ ਬਣ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।